ਪਿੰਡ ਦਸਾਂਝਾ ਵਿੱਚ ਸੈਲਰ ਤੇ ਕੰਮ ਕਰ ਰਹੇ ਵਿਅਕਤੀ ਦੀ ਹੋਈ ਮੌਤ, ਪਰਿਵਾਰਿਕ ਮੈਂਬਰਾਂ ਨੇ ਲਗਾਏ ਗੰਭੀਰ ਆਰੋਪ। N D T V Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਾਮ ਲਾਲ ਜੀ, ਪਿੰਡ ਖਲਵਾੜਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ?
ਪਿੰਡ ਖਲਵਾੜਾ।
ਹਾਂ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ ਅੱਜ?
ਮਾਮਲਾ ਇਹ ਆ ਜੀ, ਮੇਰਾ ਲੜਕਾ ਸੁਖਵੀਰ ਸਿੰਘ ਜੋ ਅ, ਕੰਮ ਕਰਦਾ ਸੀ ਸ਼ੈਲਰ ਦੇ ਵਿੱਚ, ਉਹ ਮੈਨੂੰ ਛੇ ਕੁ ਵਜੇ ਸੁਨੇਹਾ ਮਿਲਿਆ। ਉਹਦੇ ਸ਼ੈਲਰ ਦੇ ਬੰਦੇ ਆਏ, ਉਹ ਕਹਿੰਦੇ ਵੀ ਤੁਹਾਡੇ ਮੁੰਡੇ ਦੇ ਬੰਟੀ ਦੇ ਸੱਟ ਲੱਗ ਗਈ ਆ, ਵੀ ਉਹਨੂੰ ਗਾਂਧੀ ਹਸਪਤਾਲ ਭੇਜਿਆ ਤੇ ਗਾਂਧੀ ਹਸਪਤਾਲ ਭੇਜਿਆ ਤੇ ਉਹ ਮੰਨ ਲਓ ਚਲੋ ਮੇਰੇ ਨਾਲ। ਮੈਂ ਉਹਨਾਂ ਦੇ ਨਾਲ ਆਇਆ ਤੇ ਜਦੋਂ ਆਇਆ ਤੇ ਆ ਕੇ ਦੇਖਿਆ ਤੇ ਉਹ ਗੱਡੀ ਦੇ ਵਿੱਚ ਡੈੱਡ ਬੋਡੀ ਪਈ ਸੀ ਤੇ ਉਹਨੂੰ ਪੁੱਛਦੇ ਰਿਹਾ ਵੀ ਕਿੱਥੇ ਆ, ਉਹਨੇ ਇਸ਼ਾਰਾ ਕਰਕੇ ਕਹਿੰਦੇ ਆ ਆ। ਉਹਦੇ ਗੱਡੀ ਦੇ ਵਿੱਚ ਦੇਖਿਆ, ਚਿੱਟਾ ਕੱਪੜਾ ਪਾਇਆ ਹੋਇਆ ਸੀ, ਜਦੋਂ ਦੇਖਿਆ ਤਾਂ ਉਹ ਡੈੱਡ ਸੀਗਾ। ਹਸਪਤਾਲ ਦੇ ਬਾਹਰ ਹੀ ਬਾਹਰ, ਗਾਂਧੀ ਹਸਪਤਾਲ ਦੇ ਬਾਹਰ ਹੀ ਉਹ ਪਈ ਸੀ ਗੱਡੀ। ਆਪ ਉਹ ਭੱਜ ਗਏ ਸਾਰੇ, ਜਿਹੜੇ ਮੈਨੂੰ ਲੈ ਕੇ ਆਏ ਸੀ ਉਹ ਭੱਜ ਗਏ। ਸਾਡੇ ਹੌਲੀ ਹੌਲੀ ਕਰਦੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ, ਭਾਈਚਾਰਾ ਇਕੱਠਾ ਹੋ ਗਿਆ ਤੇ ਇਹ ਇੱਕ ਜਿਹੜਾ ਘੁੰਮਣ ਆ, ਘੁੰਮਣ ਦਾ ਸ਼ੈਲਰ ਆ, ਸਾਡੇ ਪਿੰਡ ਵੀ ਆ, ਹੋਰ ਵੀ ਤਿੰਨ ਚਾਰ ਸ਼ੈਲਰ ਆ।
ਕਾਹਦਾ ਸੈਲਰ ਹੈ ਜੀ ਘੁੰਮਣ ਦਾ?
ਇਹ ਚੌਲ ਕੱਢਣ ਦਾ ਰਾਈਸ ਮਿਲ ਆ।
ਹਾਂਜੀ।
ਤੇ ਉਹ ਸਾਨੂੰ ਇਹ ਸੁਨੇਹਾ ਮਿਲਿਆ ਵੀ ਇਹ ਅ, ਦਸਾਂਝੀ ਸ਼ੈਲਰ ਤੇ ਕੰਮ ਕਰਦਾ ਸੀ।
ਹਾਂਜੀ।
ਹੁਣ ਸਾਨੂੰ ਇਹ ਪਤਾ ਨਹੀਂ ਵੀ ਦਸਾਂਝੀ ਸ਼ੈਲਰ ਤੇ ਹੋਇਆ ਜਾਂ ਕਿੱਥੇ ਹੋਇਆ, ਸਾਨੂੰ ਕੋਈ ਪਤਾ ਨਹੀਂ, ਕਿਉਂਕਿ ਉਹਦਾ ਬੰਦਾ ਆਇਆ ਹੀ ਕੋਈ ਨਹੀਂ, ਨਾ ਸ਼ੈਲਰ ਮਾਲਕ ਅਜੇ ਤੱਕ ਆਇਆ, ਨਾ ਉਹ ਬੰਦੇ ਆਏ ਆ।
ਅੱਛਾ ਜੀ।
ਉਹ ਸਾਰੇ ਭੱਜ ਗਏ, ਗੱਡੀ ਵੀ ਉੱਥੇ ਛੱਡ ਕੇ ਭੱਜ ਗਏ।
ਜਿਹੜੇ ਬੰਦੇ ਇੱਥੇ ਛੱਡ ਕੇ ਗਏ ਉਹ ਕੋਈ ਪਤਾ ਕੁਛ?
ਉਹ ਬੰਦੇ ਜੀ ਉਹ ਪਹਿਲਾਂ ਚਲੇ ਗਏ, ਅੱਧੇ ਘੰਟੇ ਬਾਅਦ ਆਏ ਉਹ ਬੰਦੇ। ਉਹ ਬੰਦੇ ਆਏ ਤਾਂ ਉਹ ਕਹਿੰਦੇ ਸਾਡਾ ਕੋਈ ਰਿਸ਼ਤੇਦਾਰ ਸੀ, ਉਹਦਾ ਆਪਰੇਸ਼ਨ ਸੀ, ਉਹਨਾਂ ਨੂੰ ਪੁਲਿਸ, ਸਿਟੀ ਪੁਲਿਸ ਫਗਵਾੜਾ ਲੈ ਗਈ ਆ। ਗੱਡੀ ਦੇ ਵਿੱਚ ਹੀ ਡੈੱਡ ਬੋਡੀ ਸੀ, ਉਹ ਗੱਡੀ ਵੀ ਲੈ ਗਈ ਆ। ਤੇ ਸਾ- ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ ਵੀ ਜੇ ਉਹਦੀ ਡੈੱਡ ਕਿੱਦਾਂ ਹੋਇਆ, ਕੀ ਹੋਇਆ, ਕੀ ਨਹੀਂ ਹੋਇਆ।
ਸੱਟਾਂ ਮਾਰੀਆਂ ਗਈਆਂ ਪਤਾ?
ਹਾਂ, ਸੱਟਾਂ ਮਾਰੀਆਂ ਗਈਆਂ, ਸਿਰ ਦੇ ਵਿੱਚ ਇੰਨਾ ਬਲੱਡ ਚੱਲ ਰਿਹਾ, ਸਾਨੂੰ ਕੋਈ ਪਤਾ ਨਹੀਂ ਵੀ ਉਹਦੀ ਮੌਤ ਕਿੱਦਾਂ ਹੋਈ ਆ, ਕਿੱਦਾਂ ਨਹੀਂ ਹੋਈ।
ਅਤੇ ਕਾਕਾ ਕਿੰਨੇ ਕੁ ਸਾਲ ਦਾ ਸੀ ਤੁਹਾਡਾ ਜੀ ਇਹ?
ਇਹ ਪੰਤਾਲੀ ਕੁ ਸਾਲ ਦੀ ਉਮਰ ਆ ਜੀ ਇਹਦੀ।
ਸ਼ਾਦੀਸ਼ੁਦਾ ਜੀ?
ਹਾਂਜੀ, ਤਿੰਨ ਬੱਚੇ ਆ, ਦੋ ਇਹ ਦੋ ਬੇਟੇ ਆ, ਇੱਕ ਬੇਟੀ ਆ।
ਸਾਨੂੰ ਡਾਊਟ ਆ ਜੀ, ਉਹਦਾ ਕਤਲ ਕੀਤਾ ਗਿਆ ਹੈ।
ਆਪਣਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਹਾਂਜੀ, ਅਸ਼ੋਕ ਕੁਮਾਰ ਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਇਹ ਮੈਂ ਖਾਲਸਾ ਐਨਕਲੇਵ ਦਾ ਰਹਿਣ ਵਾਲਾ ਜੀ।
ਅਤੇ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਅੱਜ?
ਦੇਖੋ ਜੀ, ਸਾਡਾ ਲੜਕਾ ਜਿਹੜਾ ਹੈ, ਇਹ ਉੱਥੇ ਕੰਮ ਕਰਨ ਗਿਆ ਸੀ ਸੈਲਰ ਦੇ ਵਿੱਚ ਤੇ ਸਾਨੂੰ ਇਨਫੋਰਮ ਕੀਤਾ, ਉਹ ਬੰਦੇ ਆਏ ਦੋ ਮੋਟਰਸਾਈਕਲ ਦੇ ਉੱਤੇ, ਕਹਿੰਦੇ ਜੀ ਤੁਹਾਡੇ ਲੜਕੇ ਦੇ ਸੱਟ ਲੱਗ ਗਈ ਹੈ ਸੁਖਵੀਰ ਦੇ, ਤੇ ਤੁਸੀਂ ਸਾਡੇ ਨਾਲ ਚੱਲੋ, ਇਸ ਵੇਲੇ ਉਹ ਬੋਲਦਾ ਆ। ਜਦੋਂ ਅਸੀਂ ਉਹ ਹਸਪੀਟਲ ਆਏ ਆ, ਉਹਨਾਂ ਨੇ ਉਹ ਸਾਨੂੰ ਹੈਂਡਓਵਰ ਕਰਕੇ, ਯਾਨੀ ਕਿ ਹਸਪੀਟਲ ਦੇ ਅੰਦਰ ਬਾਹਰ ਹੀ ਛੱਡ ਕੇ ਨਾ ਉਹ ਨੱਠ ਗਏ, ਨਾ ਉਹਨਾਂ ਸਾਨੂੰ ਸ਼ਕਲ ਦਿਖਾਈ, ਨਾ ਕੁਝ ਦੱਸਿਆ। ਸਾਨੂੰ ਡਾਊਟ ਹੈ ਵੀ ਉਹਨਾਂ ਨੇ ਇਹਦਾ ਕਤਲ ਕੀਤਾ।
ਸੱਟਾਂ ਚੋਟਾਂ ਇਦਾਂ ਦੀਆਂ ਮਾਰੀਆਂ, ਉਹਦੀ ਔਨ the spot death ਹੋ ਗਈ। ਉਹ ਡੈੱਡ ਬੋਡੀ ਲੈ ਕੇ ਆਏ ਸੀ, ਚਿੱਟਾ ਕੱਪੜਾ ਪਾ ਕੇ ਲੈ ਕੇ ਆਏ ਆ।
ਡੈਡ ਚਿੱਟਾ ਕੱਪੜਾ ਵਾ,
ਜਿਹੜੇ ਬੰਦਿਆਂ ਨੇ ਕੁੱਟਿਆ ਮਾਰਿਆ ਇਹਨੂੰ ਜਾਂ ਜੋ ਵੀ ਆ, ਮਤਲਬ
ਪਤਾ ਹੀ ਨਹੀਂ ਜੀ
ਸਾਨੂੰ ਪਤਾ ਹੀ ਨਹੀਂ ਕੁਛ।
ਕਿ ਕੋਈ ਨਾ। ਅੱਛਾ, ਤੁਹਾਨੂੰ ਪਤਾ ਨਹੀਂ। ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਕਿ ਇਹ ਜੇ ਮਤਲਬ ਕਿ?
ਦੇਖੋ ਜੀ, ਜਿਵੇਂ ਉਹ ਛੱਡ ਕੇ ਨੱਠ ਗਏ ਆ ਡੈੱਡ ਬੋਡੀ, ਉਹਦੇ ਹਿਸਾਬ ਨਾਲ ਜੇ ਅਗਰ ਉਹਨਾਂ ਨੇ ਕੁਛ ਨਾ ਕੀਤਾ ਹੁੰਦਾ, ਉਹਨਾਂ ਦੀ ਇਹੀ ਇੱਦਾਂ ਦੀ ਮਨਸ਼ਾ ਨਾ ਹੁੰਦੀ, ਤਾਂ ਉਹ ਸਾਡੇ ਕੋਲ ਉੱਥੇ ਗੱਲਬਾਤ ਕਰਦੇ, ਠਹਿਰਦੇ ਸਾਡੇ ਕੋਲ।
ਹਾਂਜੀ।
ਉਹ ਠਹਿਰੇ ਨਹੀਂ, ਕੋਈ ਬੰਦਾ ਨਹੀਂ ਆਇਆ ਅਜੇ ਤੱਕ।
ਅਜੇ ਤੱਕ ਕੋਈ ਬੰਦਾ ਨਹੀਂ ਉਹਨਾਂ ਦਾ।
ਅਤੇ ਸੈਲਰ ਕਿੰਨੀ ਦੇਰ ਤੋਂ ਕਰ ਰਹੇ ਸੈਲਰ 'ਚ ਕੰਮ ਭਾਅ ਜੀ ਹੁਣੀ?
ਇਹ ਜੀ ਬਿਜਲੀ ਦਾ ਕੰਮ ਕਰਦੇ ਸੀ, ਇਲੈਕਟ੍ਰੀਸ਼ਨ ਦਾ।
ਹਾਂਜੀ।
ਇਹ ਸ਼ੈਲਰ ਇਹਨਾਂ ਦੇ ਚਾਰ ਪੰਜ ਆ। ਕਦੀ ਜਿੱਦਣ ਕਹਿਣਾ ਵੀ ਅੱਜ ਦਸਾਂਝੀ ਕਰਿਆ, ਅੱਜ ਕੋਟ ਕਰਿਆ, ਅੱਜ ਰਾਵਲਪਿੰਡੀ ਕਰਿਆ, ਇੱਦਾਂ ਮਤਲਬ ਕ- ਕਟਾਰੀਏ, ਖਲਵਾੜੇ।
ਹਾਂਜੀ। ਹਾਂਜੀ। ਅਤੇ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਕਿੱਥੇ ਇਹਦੀ ਡੈਥ ਹੋਈ ਹੈ।
ਹਾਂਜੀ, ਸਾਨੂੰ ਕੁਛ ਨਹੀਂ ਪਤਾ।
ਨਹੀਂ, ਸਾਨੂੰ ਕੋਈ ਪਤਾ ਨਹੀਂ ਜੀ। ਇਹ ਤਾਂ ਉਹ ਛੱਡ ਕੇ ਚਲੇ ਗਏ, ਜਾਂ ਸਾਨੂੰ ਕੋਈ ਦੱਸ ਦੇ। ਸਾਨੂੰ ਇਹੀ ਘਰੋਂ ਮੈਨੂੰ ਕਹਿ ਕੇ ਆਏ ਆ ਵੀ ਆ ਕੇ ਅਹ, ਦੇਖ ਲਓ ਵੀ ਗਾਂਧੀ ਹਸਪਤਾਲ ਲੈ ਗਏ ਵੀ ਉਹਦੇ ਸੱਟ ਲੱਗ ਗਈ।
ਅਤੇ ਜਦੋਂ ਤੁਸੀਂ ਗਾਂਧੀ ਆਏ ਤਾਂ ਮ ਮ੍ਰਿਤਕ ਘੋਸ਼ਿਤ ਸੀਗਾ ਉਦੋਂ।
ਉਹ- ਉਹਦਾ ਉਹਨੇ ਅੰਦਰ ਵੀ ਨਹੀਂ ਵਾੜਿਆ, ਗਾ- ਬਾਹਰ ਗੱਡੀ ਦੇ, ਪ੍ਰਾਈਵੇਟ ਗੱਡੀ ਆ, ਗੱਡੀ ਦੇ ਵਿੱਚ ਹੀ ਪਈ ਸੀ ਡੈੱਡ ਬੋਡੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਆਈ ਸੀਗੀ ਆ ਪਹਿਲਾਂ ਆਪਣੇ ਸਿਟੀ ਪੁਲਿਸ ਫਗਵਾੜਾ ਆਈ ਆ, ਉਹਨੇ ਦੇਖਿਆ। ਉਹ ਤੋਂ ਬਾਅਦ ਫਿਰ ਉਹਨੇ ਉਹ ਕਹਿੰਦੇ ਵੀ ਇਹ ਜਿੱਦਾਂ ਦੱਸਦੇ ਵੀ ਦਸਾਂਝੀ ਹੋਇਆ, ਇਹ ਕਾਰਵਾਈ ਦਸਾਂਝਾ ਦੀ ਬਣਦੀ ਆ। ਉਹਨੇ ਦਸਾਂਝਾ ਚੌਂਕੀ ਨੂੰ ਸੱਦਿਆ। ਦਸਾਂਝਾ ਚੌਂਕੀ ਵਾਲੇ ਜਿਹੜੇ ਆ ਉਹ ਆਏ ਸੀ, ਉਹ ਆ ਕੇ ਡੈੱਡ ਬੋਡੀ ਇੱਥੇ ਮੋਰਚਰੀ ਜਮ੍ਹਾਂ ਕਰ ਗਏ ਆ। ਉਹ ਕਹਿੰਦੇ ਬਣਦੀ ਕਾਰਵਾਈ ਜੋ ਸਵੇਰੇ ਕਰਾਂਗੇ।
ਕੀ ਨਾਂ ਜੀ ਆਪਣਾ?
ਮਹਾਂਵੀਰ ਸਿੰਘ sub inspector.
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ 'ਚ ਆਏ ਆ?
ਇਹ ਜਵਾਨ ਕੰਮ ਕਰਦਾ ਉੱਥੇ ਸੈਲਰ ਦੇ ਵਿੱਚ। ਉਹਨਾਂ ਦੇ ਕਹਿਣ ਮੁਤਾਬਕ ਤੇ ਜਿਹੜੇ ਅੰਦਰ ਸੈਲਰ ਦੀਆਂ ਉੱਪਰਲੀਆਂ ਲਾਈਟਾਂ ਚੇਂਜ ਕਰਨ ਡਿਆ ਸੀ ਤੇ ਉੱਪਰੋਂ ਬੋਰੀਆਂ ਦੇ ਉੱਪਰ ਪੌੜੀ ਲਾ ਕੇ ਲੱਕੜ ਦੀ, ਤੇ ਜੋ ਚੇਂਜ ਕਰਨ ਲੱਗਾ ਤੇ ਉਹ ਪੌੜੀ ਦਾ ਡੰਡਾ ਟੁੱਟ ਗਿਆ ਕਿਤੇ ਤੇ ਥੱਲੇ ਡਿੱਗ ਗਿਆ ਜਵਾਨ, ਕਿ ਪੰਜਾਹ ਫੁੱਟ ਤੋਂ ਉੱਪਰੋਂ ਥੱਲੇ ਡਿੱਗਾ ਆ ਤੇ ਉਹਦੇ ਨਾਲ ਸੱਟ ਲੱਗੀ। ਬਾਕੀ ਤਫਤੀਸ਼ ਜਾਰੀ ਹੈ, ਚੈੱਕ ਕਰ ਰਹੇ ਹਾਂ ਉਹਨੂੰ, ਜਗ੍ਹਾ ਨੂੰ ਚੈੱਕ ਕਰ ਰਹੇ ਹਾਂ ਤੇ ਇੱਥੇ ਡਾਕਟਰਾਂ ਦੀ ਵੀ ਰਾਏ ਲੈ ਰਹੇ ਹਾਂ। ਜੋ ਵੀ ਮਾਮਲਾ ਹੋਊਗਾ, ਸਾਹਮਣੇ ਆਊਗਾ, ਉਸ ਹਿਸਾਬ ਨਾਲ ਕਾਰਵਾਈ ਕਰ।
ਅਤੇ ਸਰ, ਕਿੱਥੇ ਸੈਲਰ ਹੈ ਜਿੱਥੇ ਕੰਮ ਕਰਦਾ ਜੀ?
ਇਹ ਦਸਾਂਝਾ ਪਿੰਡ ਲਾਗੇ।
ਸਾਂਝਾ ਪਿੰਡ ਦੇ ਲਾਗੇ।
ਹਾਂਜੀ।
ਅਤੇ ਕੋਈ ਸੈਲਰ ਦਾ ਮਾਲਕ ਕੋਈ?
ਸੈੱਲ ਦੇ ਮਾਲਕ ਆਪ ਖੁਦ ਤਾਂ ਨਹੀਂ ਹਾਲੇ ਕੋਲ ਲੱਗੇ ਮਿਲਿਆ ਕੋਈ ਉਹਨਾਂ ਚੋਂ।
ਹਾਂਜੀ।
ਬਾਕੀ ਟੀਮ ਉੱਥੇ ਗਈ ਹੈ, ਚੈੱਕ ਕਰ ਰਹੀ ਹੈ। ਉਹ ਜੋ ਵੀ ਮਾਮਲਾ ਸਾਹਮਣੇ ਆਊਗਾ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।